ਮੋਹਾਲੀ ਪੁਲਿਸ ਨੇ ਚੜ੍ਹਦੀ ਸਵੇਰ ਨੂੰ ਹੀ ਕਰਨ ਪਾਠਕ ਉਰਫ ਕਰਨ ਡਿਫਾਲਟਰ ਦਾ ਐਨਕਾਊਂਟਰ ਕੀਤਾ। ਇਹ ਜਿਹੜੀਆਂ ਮੇਰੇ ਪਿੱਛੇ ਦੀਆਂ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਧਨੰਜੇ ਨੂੰ ਕਹਾਂਗਾ ਵੀ ਦਿਖਾਵੇ। ਔਰ ਮੋਹਾਲੀ ਦੇ ਪਿੰਡ ਰੁੜਕੀ ਖਾਮ ਦੇ ਵਿਖੇ ਇਹ ਐਨਕਾਊਂਟਰ ਕੀਤਾ ਗਿਆ। ਹਾਲਾਂਕਿ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਗੋਲੀ ਲੱਗਣ ਕਰਕੇ ਹਾਲਤ ਜਿਹੜੀ ਹੈ ਉਹ ਬਹੁਤੀ ਵਧੀਆ ਨਹੀਂ ਹੈ, ਪਰ ਉਸ ਨੂੰ ਹਸਪਤਾਲ ਵਿਖੇ ਦਾਖਲ ਤਾਂ ਕਰਵਾਇਆ ਗਿਆ। ਤਾਂ ਉਸੇ ਹੀ ਵੱਖ-ਵੱਖ ਤਰੀਕੇ ਦੇ ਨਾਲ ਜੇ ਅਸੀਂ ਸਥਿਤੀ ਨੂੰ ਦੇਖਣ ਦੀ ਕੋਸ਼ਿਸ਼ ਕਰੀ ਤਾਂ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਪਹਿਲਾਂ ਕਰਨ ਪਾਠਕ ਉਰਫ ਕਰਨ ਡਿਫਾਲਟਰ ਨੂੰ ਹਿਰਾਸਤ 'ਚ ਲਿਆ ਸੀਗਾ ਔਰ ਉਸ ਦੇ ਬਾਅਦ ਜਦੋਂ ਕਸਟਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਰਨ ਡਿਫਾਲਟਰ ਨੂੰ ਅੱਜ ਪੁਲਿਸ ਨੇ ਸਵੇਰੇ ਤੜਕਸਾਰ ਜਿਹੜਾ ਐਨਕਾਊਂਟਰ ਕੀਤਾ। ਔਰ ਇਸ ਬਾਬਤ ਇੱਕ ਜਿਹੜੀ ਜਾਣਕਾਰੀ ਮਿਲ ਰਹੀ ਕਿ ਪੁਲਿਸ ਆਫੀਸਰ ਦੇ ਵੀ ਜਿਹੜੀ ਪੁਲਿਸ ਉਹਨਾਂ ਦੇ ਗੋਲੀ ਲੱਗੀ ਹੈ, ਪਰ ਕਿਤੇ ਨਾ ਕਿਤੇ ਜੋ ਤਸਵੀਰਾਂ ਨੇ ਉਹ ਹਾਲਾਤ ਜਿਹੜੇ ਆ ਉਹ ਵੀ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਪੁਲਿਸ ਵੱਲੋਂ ਲਗਾਤਾਰ ਹੁਣ ਇਸ ਮਾਮਲੇ ਦੀ ਅਗਲੇਰੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਕਰਨ ਪਾਠਕ ਉਰਫ ਕਰਨ ਡਿਫਾਲਟਰ ਜਿਹੜਾ ਉਹ ਸ਼ੂਟਰ ਸੀ ਰਾਣਾ ਬਲਾਚੌਰੀਆ ਕੇਸ ਦੇ ਵਿੱਚ ਔਰ 15 ਤਰੀਕ ਨੂੰ ਸੁਹਾਣੇ ਦੇ ਵਿੱਚ ਇੱਕ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਨੂੰ ਉਸਨੇ ਮੌਤ ਦੇ ਘਾਟ ਉਤਾਰਿਆ ਸੀਗਾ ਔਰ ਕਬੱਡੀ ਕੱਪ ਦੇ ਵਿਖੇ ਇਹ ਪੂਰਾ ਘਟਨਾਕ੍ਰਮ ਵਾਪਰਿਆ। ਤਾਂ ਹੁਣ ਇੱਥੇ ਫੋਰੈਂਸਿਕ ਟੀਮਸ ਜਿਹੜੀਆਂ ਨੇ ਉਹ ਵੀ ਪਹੁੰਚ ਕੇ ਆਪਣੀ ਜਾਂਚ ਪੜਤਾਲ ਕਰ ਰਹੀਆਂ ਨੇ ਔਰ ਨਾਲ ਦੀ ਨਾਲ ਜਿੱਥੇ ਡੀਐਸਪੀ, ਐਸਪੀ ਔਰ ਹੋਰ ਪੱਧਰ ਦੇ ਅਧਿਕਾਰੀ ਜਿਹੜੇ ਨੇ ਪਹੁੰਚਣੇ ਸ਼ੁਰੂ ਹੋਏ ਨੇ ਔਰ ਐਸਐਸਪੀ ਮੋਹਾਲੀ ਜਿਹੜੇ ਨੇ ਕੁਝ ਸਮੇਂ ਤੱਕ ਪਹੁੰਚਣਗੇ ਔਰ ਵੱਖ-ਵੱਖ ਜਿਹੜੀ ਗੱਡੀਆਂ ਨੇ ਇੱਥੇ ਪਹੁੰਚਦੀਆਂ ਹੋਈਆਂ ਦਿਖਾਈ ਦਿੱਤੀਆਂ, ਜਿਸ ਦੇ ਵਿੱਚ ਐਸਪੀ ਇਨਵੈਸਟੀਗੇਸ਼ਨ ਹੈ, ਡੀਐਸਪੀ ਖਰੜ ਹੈ, ਐਸਪੀ ਦਿਹਾਤੀ ਹੈ ਔਰ ਇਸ ਤਰੀਕੇ ਦੇ ਨਾਲ ਫੋਰੈਂਸਿਕਸ ਟੀਮ ਜਿਹੜੀਆਂ ਨੇ ਉਹ ਆਪਣੇ ਪੱਧਰ ਦੇ ਉੱਪਰ ਕਾਰਵਾਈ ਨੂੰ ਅੰਜਾਮ ਦੇ ਰਹੀਆਂ ਨੇ, ਕਿਉਂਕਿ ਇਸ ਦੇ ਵਿੱਚ ਹਥਿਆਰ ਵੀ ਬਰਾਮਦ ਹੋਇਆ ਜਿਸ ਦੇ ਜ਼ਰੀਏ ਫਾਇਰ ਕੀਤਾ ਗਿਆ ਸੀ। ਔਰ ਇਹ ਐਨਕਾਊਂਟਰ ਜਿਹੜਾ ਕਿਤੇ ਨਾ ਕਿਤੇ ਇਸ ਬਾਬਤ ਜਿੱਥੇ ਪੁਲਿਸ ਵੱਲੋਂ ਲਗਾਤਾਰ ਰਾਣਾ ਬਲਾਚੌਰੀਆ ਕੇਸ ਦੇ ਵਿੱਚ ਮੁਜਰਮਾਂ ਨੂੰ ਫੜਿਆ ਜਾ ਰਿਹਾ ਸੀ ਔਰ ਇਸ ਨੂੰ ਕਰਨ ਪਾਠਕ ਔਰ ਤਰੁਣਦੀਪ ਸਿੰਘ ਨੂੰ ਵੈਸਟ ਬੰਗਾਲ ਦੇ ਹਾਵੜਾ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਪੁਲਿਸ ਵੱਲੋਂ ਪੁੱਛਗਿੱਛ ਜਿਹੜੀ ਹੈ ਉਹ ਜਾਰੀ ਸੀ ਔਰ ਸੀਆਈਏ ਵੱਲੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਪਰ ਇੱਥੇ ਨਾਲ ਦੀ ਨਾਲ ਹੁਣ ਜਿਹੜਾ ਹੋਰ ਕਈ ਕੇਸਾਂ ਦੀ ਤਫਤੀਸ਼ ਜਿਹੜੀ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਹ ਪਤਾ ਲੱਗਿਆ ਵੀ ਕਰਨ ਡਿਫਾਲਟਰ ਜਿਹੜਾ ਸੀਗਾ ਉਹ ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋਇਆ। ਤਾਂ ਹਾਲਾਂਕਿ ਹੁਣ ਜਦੋਂ ਸਵੇਰ ਤੜਕਸਾਰ ਇਹ ਐਨਕਾਊਂਟਰ ਪੁਲਿਸ ਵੱਲੋਂ ਮੋਹਾਲੀ ਦੇ ਪਿੰਡ ਰੁੜਕੀ ਖਾਮ ਦੇ ਵਿੱਚ ਕੀਤਾ ਗਿਆ, ਤਾਂ ਸਿੱਧੇ ਤੌਰ ਦੇ ਉੱਪਰ ਜ਼ਿਕਰ ਕਰ ਲਈਏ ਕਿ ਰਾਣਾ ਬਲਾਚੌਰੀਆ ਕੇਸ ਦੇ ਵਿੱਚ ਮੁੱਖ ਮੁਲਜ਼ਮ ਦੇ ਤੌਰ ਦੇ ਉੱਪਰ ਇਸ ਦੀ ਜ਼ਿੰਮੇਵਾਰੀ ਦੀ ਅਹਿਮ ਭੂਮਿਕਾ ਰਹੀ ਔਰ ਸ਼ੂਟਰ ਦੇ ਵਜੋਂ ਵੀ, ਕਿਉਂਕਿ ਗੋਲੀ ਚਲਾਉਣ ਵਾਲਾ ਕਰਨ ਡਿਫਾਲਟਰ ਸੀਗਾ ਔਰ ਤਰਨਦੀਪ ਸਿੰਘ ਜਿਸ ਨੂੰ ਪੁਲਿਸ ਨੇ ਹਿਰਾਸਤ ਚ ਲਿਆ ਸੀ। ਇੱਕ ਹੋਰ ਸਾਥੀ ਜਿਹੜਾ ਆਕਾਸ਼, ਜਿਸਨੇ ਲੌਜਿਸਟਿਕਲ ਸਪੋਰਟ ਜਿਹੜੀ ਹੈ ਉਹ ਦਿੱਤੀ ਸੀਗੀ। ਪਰ ਕਿਤੇ ਨਾ ਕਿਤੇ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਲਗਭਗ ਕਾਨੂੰਨ ਵਿਵਸਥਾ ਨੂੰ ਲੈ ਕੇ 2 ਤੋਂ 3 ਕੇਸ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਅੰਮ੍ਰਿਤਸਰ ਹੋਇਆ ਸੀ, ਆਪ ਸਰਪੰਚ ਦਾ ਦਿਨ ਦਿਹਾੜੇ ਕਤਲ ਕਰਨਾ ਔਰ ਉਸ ਤੋਂ ਬਾਅਦ ਦੂਸਰਾ ਕਬੱਡੀ ਕੱਪ ਮੋਹਾਲੀ ਦੇ ਵਿਖੇ ਜਿਹੜਾ ਕਬੱਡੀ ਪ੍ਰਮੋਟਰ ਸੀ Rana Balachauria, ਉਸ ਦਾ ਕਤਲ ਕੀਤਾ ਗਿਆ। ਪਰ ਨਾਲ ਦੀ ਨਾਲ ਪੁਲਿਸ ਵੱਲੋਂ ਹੁਣ ਦੋਨੋਂ ਇਹਨਾਂ ਮਾਮਲਿਆਂ ਨੂੰ ਸੁਲਝਾ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ Rana Balachauria ਕੇਸ ਵੀ ਸੀਗਾ। ਔਰ ਇਸੇ ਕੇਸ ਦੇ ਤਹਿਤ ਜੇ ਜ਼ਿਕਰ ਕੀਤਾ ਜਾਵੇ ਤਾਂ ਹੁਣ ਹਾਲਾਤ ਜਿਹੜੇ ਹੈ ਜਾਂ ਕਿ ਕਿਸ ਤਰੀਕੇ ਦੇ ਹਾਲ, ਕਿਉਂਕਿ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਬੜੀ ਗੰਭੀਰ ਹਾਲਤ ਦੇ ਵਿੱਚ ਹੈ। ਪਰ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਨਿਕਲ ਕੇ ਜੇਕਰ ਆਉਂਦੀਆਂ ਨੇ ਤਾਂ ਹੁਣ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਔਰ ਰੁੜਕੀ ਖਾਮ ਦੀਆਂ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ, ਜਿੱਥੇ ਲਗਾਤਾਰ ਪੁਲਿਸ ਅਫੀਸ਼ੀਅਲ ਜਿਹੜੇ ਨੇ ਉਹ ਇੱਥੇ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਔਰ ਐਸਐਸਪੀ ਮੋਹਾਲੀ ਜਿਹੜੇ ਨੇ ਉਹ ਕੁਝ ਸਮੇਂ ਤੱਕ ਪਹੁੰਚਣਗੇ। ਔਰ ਕਿਤੇ ਨਾ ਕਿਤੇ ਇਹ ਪੂਰੀਆਂ ਤਸਵੀਰਾਂ ਜਿਹੜੀਆਂ ਨੇ ਆਪਸ ਦੇ ਵਿੱਚ ਇਹ ਬਿਆਨ ਕਰਦੀਆਂ ਨੇ, ਕਿਉਂਕਿ ਸਵੇਰੇ ਤੜਕਸਾਰੇ ਪੂਰਾ ਘਟਨਾਕ੍ਰਮ ਔਰ ਲਗਭਗ 2 ਤੋਂ 3 ਪੁਲਿਸ ਅਫੀਸ਼ੀਅਲ, ਜਿਨ੍ਹਾਂ ਦੇ ਵਿੱਚ ਸੀਆਈਏ ਮੋਹਾਲੀ ਹੈ ਔਰ ਉੱਥੇ ਹੀ ਮੋਹਾਲੀ ਦੀ ਆਪਣੀ ਜਿਹੜੀ ਥਾਣਾ ਸਦਰ ਦੀ ਪੁਲਿਸ ਹੈ, ਉਹ ਵੀ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਅੰਜਾਮ ਜਿਹੜੀ ਆ ਉਹ ਦਿੰਦੀ ਹੋਈ ਦਿਖਾਈ ਦਿੱਤੀ ਹੈ। ਔਰ ਕਿਤੇ ਨਾ ਕਿਤੇ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਇਹ ਰੁੜਕੀ ਖਾਮ ਦੀਆਂ, ਐਸਐਸਪੀ ਮੋਹਾਲੀ ਕੁਝ ਸਮੇਂ ਤੱਕ ਜਿਹੜਾ ਇੱਥੇ ਪਹੁੰਚਣਗੇ ਔਰ ਅਗਲਾ ਜਿਹੜਾ ਬਰੀਫਿੰਗ ਹੈ, ਯਾਨੀ ਕਿ ਅਗਲੀ ਜਿਹੜੀ ਜਾਣਕਾਰੀ ਹੈ ਉਹ ਦਿੰਦੇ ਹੋਏ ਦਿਖਾਈ ਦੇਣਗੇ। ਪਰ ਕਿਤੇ ਨਾ ਕਿਤੇ ਮੋਹਾਲੀ ਦੇ ਇਸ ਇਲਾਕੇ ਦੇ ਵਿੱਚ ਕੀਤੇ ਹੋਏ ਇਸ ਐਨਕਾਊਂਟਰ ਨਾਲ ਮੋਹਾਲੀ ਪੁਲਿਸ ਜਿਹੜੀ ਹੈ ਉਹ ਜ਼ਰੂਰ ਆਪਣੀ ਵੱਡੀ ਕਾਮਯਾਬੀ ਜਿਹੜੀ ਹੈ ਉਹ ਇਸ ਨੂੰ ਦੱਸ ਰਹੀ ਹੈ। ਇੱਕ ਵੱਡੀ ਕਾਮਯਾਬੀ ਦੇ ਤੌਰ ਦੇ ਉੱਪਰ ਦੇਖਿਆ ਜਾ ਰਿਹਾ, ਕਿਉਂਕਿ ਪੁਲਿਸ ਦੀ ਕਸਟਡੀ ਦੇ ਵਿੱਚੋਂ ਭੱਜਣ ਦੀ ਫਿਰਾਕ 'ਚ ਸੀ ਔਰ ਭੱਜਿਆ ਵੀ। ਸੀਆਈਏ ਦੀ ਜਿਹੜੀ ਗ੍ਰਿਫਤ ਦੇ ਵਿੱਚੋਂ, ਕਸਟਡੀ ਦੇ ਵਿੱਚੋਂ ਭੱਜਣ ਤੋਂ ਬਾਅਦ ਇਸ ਨੂੰ ਢੇਰ ਕੀਤਾ ਗਿਆ ਔਰ ਮਾਫ ਕਰਨਾ, ਇਸ ਨੂੰ ਐਨਕਾਊਂਟਰ ਇਸ ਦਾ ਕੀਤਾ ਗਿਆ। ਪਰ ਹਾਲਾਤ ਜਿਹੜੇ ਨੇ ਉਹ ਗੰਭੀਰ ਦੱਸੇ ਜਾ ਰਹੇ ਨੇ। ਪਰ ਇਸ ਸਭ ਦੇ ਨਾਲ ਨਾਲ ਪੁਲਿਸ ਦੀ ਅਗਲੀ ਕਾਰਵਾਈ ਜਿਹੜੀ ਹੈ ਉਹ ਕਿਸ ਤਰੀਕੇ ਦੀ ਰਹਿੰਦੀ ਹੈ, ਪੁਲਿਸ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਮੁਜਰਮਾਂ ਦੇ ਉੱਤੇ ਕਾਬੂ ਪਾਉਂਦੀ ਹੈ ਔਰ ਐਸਐਸਪੀ ਮੋਹਾਲੀ ਜਿਹੜੇ ਨੇ ਉਹ ਕੁਝ ਹੀ ਸਮੇਂ ਤੱਕ ਇੱਥੇ ਪਹੁੰਚ ਕੇ ਦਿਖਾਈ ਦੇਣਗੇ। ਔਰ ਅਗਲੀ ਜੋ ਜਾਣਕਾਰੀ ਹੈ ਕਿ ਹਾਲਾਤ ਕਿਵੇਂ ਦੇ ਨੇ, ਕਰਨ ਡਿਫਾਲਟਰ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਨੇ ਔਰ ਉਸ ਦੇ ਵਿੱਚ ਕੋਈ ਪੁਲਿਸ ਅਫੀਸ਼ੀਅਲ ਜਿਹੜਾ ਜਾਂ ਪੁਲਿਸ ਕੋਈ ਜਵਾਨ ਜਿਹੜਾ ਉਹ ਕੋਈ ਜ਼ਖਮੀ ਹੋਇਆ, ਕਿਉਂਕਿ ਇਹ ਜਾਣਕਾਰੀ ਮਿਲ ਰਹੀ ਕਿ ਕ੍ਰੋਸ ਫਾਇਰਿੰਗ ਹੋਈ ਸੀ ਕਿ ਦੋਹਾਂ ਦੇ ਵਿਚਕਾਰ। ਸੋ ਕਿਹੜਾ ਹਥਿਆਰ ਜਿਹੜਾ ਉਹ ਕਿੱਥੋਂ ਲਿਆਂਦਾ ਗਿਆ, ਕੋਈ ਸਾਥੀ ਇਸ ਦੇ ਵਿੱਚ ਉਸ ਦਾ ਇਨਵੋਲਵ ਸੀਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਐਸਐਸਪੀ ਮੋਹਾਲੀ ਜਦੋਂ ਕੁਝ ਸਮੇਂ ਤੱਕ ਇੱਥੇ ਪਹੁੰਚਦੇ ਨੇ ਤਾਂ ਉਹ ਕਲੀਅਰ ਕਰਦੇ ਹੋਏ ਦਿਖਾਈ ਦੇਣਗੇ। ਕੈਮਰਾ ਪਰਸਨ ਤਰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.